ਤੇ ਜਾਲੀ ਲਾਉਣੀ ਜ਼ਰੂਰੀ ਹੈ, ਜਿਵੇਂ ਆਪਣਾ ਬੀਮ ਦੇ ਉੱਪਰ ਜਿੱਥੋਂ ਰਦੇ ਸ਼ੁਰੂ ਹੋਇਆ ਉੱਥੇ ਵੀ ਜਾਲੀ ਲਾਉਣੀ ਜ਼ਰੂਰੀ ਹੈ, ਇੱਕ ਛੱਤ ਲੈਵਲ ਤੇ, ਕਿਉਂਕਿ ਡਾਟਾਂ ਵਾਲੀ ਛੱਤ ਹੈ ਜਿਹੜੀ, ਇਹਦੇ 'ਚ ਮੇਨ ਪ੍ਰੋਬਲਮ ਹੀ ਇਹ ਆਉਂਦੀ ਹੈ ਵੀ ਜਿੱਥੇ ਆਪਣਾ ਛੱਤ ਸ਼ੁਰੂ ਹੁੰਦੀ ਹੈ, ਕਿਉਂਕਿ ਗਾਡਰ ਗੁੱਡਰ ਗਾਡਰ ਹੋਣ ਜੇ ਬੀਮ ਹੋਵੇ, ਲਿਸ਼ਕ ਜ਼ਰੂਰ ਮਾਰਦੀ ਹੈ। ਆਪਣੀ ਵੀਡੀਓ ਨਾਲ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਉਹ ਤੂੜੀ ਵਾਲੀ ਸੁਭਾਅ ਸੀ ਜਿਹੜੀ ਟੀਪ ਕਰ ਰਹੇ ਹਾਂ, ਤੇ ਅੱਜ ਥੋੜ੍ਹੀ ਠੰਡ ਜ਼ਿਆਦਾ ਆ, ਧੁੰਦ ਜ਼ਿਆਦਾ ਆ, ਤਾਂ ਕਰਕੇ ਕੋਠੀ ਦਾ ਥੋੜ੍ਹਾ ਜਿਹਾ ਵਿਊ ਤੁਹਾਨੂੰ ਘੱਟ ਦੀਂਦਾ ਹੋਊਗਾ ਪਿਛਲੇ ਪਾਸੇ। ਤੇ ਬਾਕੀ ਆਪਾਂ ਇਸ ਚੈਨਲ ਤੇ ਜੋ ਵੀ ਕੋਈ ਮਾੜੀ ਮੋਟੀ ਟੈਕਨੀਕਲ ਗੱਲਾਂ ਹੁੰਦੀਆਂ ਨੇ, ਜਾਂ ਕੋਈ ਜਿਵੇਂ ਮੰਨ ਲਓ ਸ਼ੋਰੇ ਸਲਾਬ ਤੇ ਹੁੰਦੀਆਂ, ਜਾਂ ਕੋਈ ਆਪਣੀਆਂ ਜਿਵੇਂ ਆਪਣੀਆਂ ਕੋਠੀਆਂ ਦੇ ਵਿੱਚ ਪੜਦੀਆਂ ਤੇ ਤਰੇੜਾਂ ਆ ਜਾਂਦੀਆਂ ਉਸ ਤੇ ਹੁੰਦੀਆਂ, ਤਾਂ ਇਸ ਚੈਨਲ ਤੇ ਆਪਾਂ ਉਸ ਤਰ੍ਹਾਂ ਦੀਆਂ ਵੀਡੀਓ ਸਾਰੀਆਂ ਪਾਈਆਂ ਹੋਈਆਂ ਜਿਹੜੀਆਂ ਟੈਕਨੀਕਲ ਗੱਲਾਂ ਨੇ ਮੇਨ ਮੇਨ। ਤੇ ਤੁਸੀਂ ਜ਼ਰੂਰ ਵੀਡੀਓ ਆਪਣੀਆਂ ਵਾਚ ਕਰਿਓ ਪਲੇਲਿਸਟ 'ਚ ਗਾਹਾਂ, ਤੇ ਚੈਨਲ ਖੋਲ੍ਹ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੀ ਆਹ ਵੀਡੀਓ ਹੁਣ ਬਣ ਰਹੀ ਹੈ ਇਸ ਨੂੰ ਤੁਸੀਂ ਲਾਈਕ ਕਰ ਦਿਓ। ਧੰਨਵਾਦ। ਅੱਗੇ ਦਿਖਾਉਣੇ ਕੰਮ ਹੁੰਦਾ ਸਾਨੂੰ। ਠੰਡ ਦੀ ਰੁੱਤ 'ਚ ਆਪਣਾ ਮਤਾ ਇਹੋ ਜਿਹਾ ਵੀ ਕੰਮ ਭਾਵੇਂ ਜੇ ਤਿੰਨ ਦਿਨਾਂ ਵਾਲਾ ਚਾਰ 'ਚ ਹੋ ਜੂ, ਚਲ ਕੋਈ ਗੱਲ ਨਹੀਂ ਹੁੰਦਾ। ਤੇ ਵੀ ਜਿਵੇਂ ਹੁਣ ਆਹ ਅੱਗ ਚਲਾ ਰੱਖੀ ਹੈ ਅਸੀਂ, ਬਾਹਲੀ ਅੱਗ ਵੀ ਨਹੀਂ ਦਿਖਾ ਸਕਦੇ ਕਿਉਂਕਿ ਵੀਡੀਓ ਦੇ ਵਿੱਚ ਦਿੱਕਤਾਂ ਪੈਂਦੀਆਂ ਹੈਗੀਆਂ। ਵੀ ਅੱਗ ਆਪਾਂ ਚੱਲਦੀ ਰੱਖੀ ਇੱਥੇ, ਜਿਵੇਂ ਕਈ ਵਾਰੀ ਹੱਥ ਪੈਰ ਠਰ ਜਾਂਦੇ ਆ, ਗਿੱਲ ਗਲੌਲ ਦਾ ਕੰਮ ਹੈ, ਤਾਂ ਕਰਕੇ ਵੀ ਸੇਕਿਆ ਜਾਂਦਾ ਹੈਗਾ। ਤੇ ਅੰਦਰਲੇ ਪਾਸੇ ਆਪਾਂ ਟੀਪ ਕਰ ਰਹੇ ਹਾਂ। ਇੱਥੇ ਆਪਾਂ ਪੜਛੱਤੀ ਦੀ ਜਗ੍ਹਾ ਛੱਡਤੀ ਸੀ, ਕਾਰਨਰ ਤੇ ਪੜਛੱਤੀ ਪਾਵਾਂਗੇ ਤਿੰਨ ਕੁ ਫੁੱਟ ਚੜਾਈ 'ਚ। ਬਾਕੀ ਉਹ ਖੁਰਲੀ ਦੀ ਜਗ੍ਹਾ ਛੱਡੀ ਹੋਈ ਹੈ, ਬਾਈ ਕੁ ਫੁੱਟ ਖੁਰਲੀ ਬਣੂ, ਤੀਹ ਫੁੱਟ ਬਰਾਂਡਾ ਆਪਣਾ। ਤੇ ਬਾਕੀ ਆ ਪੰਦਰਾਂ ਵੀਹ ਦੀ ਸੁਭਾਤ ਹੈ, ਇਹ ਆਪਾਂ ਟੀਪ ਕਰ ਰਹੇ ਹਾਂ। ਤੇ ਉਮੀਦ ਹੈ ਵੀ ਅੱਜ ਲਗਭਗ ਲਵੇ ਲੱਗ ਜੂਗੀ ਇਹ। ਦਿਖਾਉਣਾ ਤੁਹਾਨੂੰ ਬਾਕੀ ਕੰਮ ਹੁੰਦਾ। ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਆਹ ਲੈਂਟਰ ਆਪਾਂ ਲਿਪਤਾ, ਨਾਲ ਦੀ ਨਾਲ ਅੰਦਰ ਕੋਰ ਮੋੜਤੀ, ਤਾਂ ਜੋ ਪਤਾ ਨਹੀਂ ਲੱਗਦਾ ਸੁਭਾਅ ਦਾ, ਬਾਹਰਲੇ ਪਾਸੇ ਬੰਦਾ ਜੱਜਮੈਂਟ ਨਹੀਂ ਕਰਦਾ ਜਿਵੇਂ ਤੂੜੀ ਪਾਈ ਹੈ ਵੀ ਇਹ ਟੀਪ ਕਰੀ ਹੈ ਜਾਂ ਪਲਸਤਰ ਕਰੀ ਹੈ। ਤੇ ਅੰਦਰਲੇ ਪਾਸੇ ਬਸ ਉਹ ਕੰਧ ਤੇ ਆਹ ਕੰਧ ਰਹਿ ਗਈ, ਉਹ ਨੀਚੇ ਨੀਚੇ ਤੋਂ ਰਹਿ ਗਈ, ਬਾਕੀ ਸਾਰੀ ਕਲੀਅਰ ਹੈਗੀ। ਤੇ ਬਾਕੀ ਸਵੇਰ ਦਾ ਆਪਾਂ ਕੰਮ ਤਿਆਰੀ ਕਰਤੀ। ਇੱਧਰ ਬਾਹਰਲੇ ਮੱਥੇ ਆਪਾਂ ਫਰੰਟ ਕਰਾਂਗੇ ਪਹਿਲਾਂ, ਬਾਹਰਲੇ ਪਾਸੇ ਪੈੜ ਕਰਤੀ ਸੀ। ਸਕੰਜੇ ਆਪਣੇ ਕੋਲੇ ਤਿੰਨ ਸੀ, ਤਾਂ ਕਰਕੇ ਇੱਕ ਆਪਾਂ ਮਸ਼ੀਨ ਤੋਂ ਹੀ ਕੰਮ ਲੈ ਲਿਆ, ਮਸ਼ੀਨ 'ਚ ਬੱਤਾ ਬੰਨਤਾ। ਤੇ ਚਾਰ ਤਾਲੀਆਂ ਚਾਲੀਆਂ ਧਰ ਕੇ ਤੇ ਆਪਾਂ ਇੱਥੋਂ ਤੱਕ ਕੇਰਾਂ ਲਿਪ ਦਿਆਂਗੇ। ਇਹ ਤੋਂ ਬਾਅਦ ਆ ਪੰਤਾਲਾ ਥੋੜ੍ਹਾ ਜਿਹਾ ਕਲੀਅਰ ਕਰਨ ਵਾਲਾ ਇਹ ਪਾ ਦਿਆਂਗੇ। ਤੇ ਕਿਵੇਂ ਲੱਗਦਾ ਕੰਮ ਧੰਦਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਬਾਕੀ ਸਵੇਰੇ ਕੰਮ ਹੁੰਦਾ ਦਿਖਾਵਾਂਗੇ, ਜਾਲੀ ਜੂਲੀ ਲਾ ਕੇ ਪਲਾਸਟਰ ਕਰਾਂਗੇ ਆਪਾਂ ਇਹਨੂੰ ਜਦੋਂ। ਤੇ ਜਾਲੀ ਲਾਉਣੀ ਜ਼ਰੂਰੀ ਹੈ, ਜਿਵੇਂ ਆਪਣਾ ਬੀਮ ਦੇ ਉੱਪਰ ਜਿੱਥੋਂ ਰਦੇ ਸ਼ੁਰੂ ਹੋਇਆ ਉੱਥੇ ਵੀ ਜਾਲੀ ਲਾਉਣੀ ਜ਼ਰੂਰੀ ਹੈ, ਇੱਕ ਛੱਤ ਲੈਵਲ ਤੇ, ਕਿਉਂਕਿ ਡਾਟਾਂ ਵਾਲੀ ਛੱਤ ਹੈ ਜਿਹੜੀ, ਇਹਦੇ 'ਚ ਮੇਨ ਪ੍ਰੋਬਲਮ ਹੀ ਇਹ ਆਉਂਦੀ ਹੈ ਵੀ ਜਿੱਥੇ ਆਪਣਾ ਛੱਤ ਸ਼ੁਰੂ ਹੁੰਦੀ ਹੈ, ਕਿਉਂਕਿ ਗਾਡਰ ਗੁੱਡਰ ਗਾਡਰ ਹੋਣ 'ਚ ਬੀਮ ਹੋਵੇ ਲਿਸ਼ਕ ਜ਼ਰੂਰ ਮਾਰਦੀ ਹੈ, ਇਹਦਾ ਵਾਧਰਾ ਨਹੀਂ ਹੈਗਾ, ਤਾਂ ਕਰਕੇ ਇਹਦੇ ਆਪਾਂ ਜਾਲੀ ਲਾਵਾਂਗੇ ਵੀ ਕੱਲ੍ਹ ਨੂੰ ਇਹ ਦਿੱਕਤ ਨਾ ਆਵੇ ਕਰੈਕ ਵਾਲੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ।